ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੁਨੀਤਾ ਮੈਮ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਕਸਪਰਟ ਨੇ, ਇਸ ਇੰਡਸਟਰੀ ਦੇ ਵਿੱਚ ਪੰਦਰਾਂ, ਸੋਲਾਂ, ਸਤਾਰਾਂ, ਵੀਹ ਸਾਲ ਤੋਂ ਐਕਟਿਵ ਨੇ ਔਰ Canada ਦੇ ਲਈ ਖਾਸ ਤਜਰਬਾ ਹੈ ਸੁਨੀਤਾ ਮੈਮ ਕੋਲੇ। ਸਟੱਡੀ ਸਕੇਅਰ ਨੂੰ ਰਿਪਰੈਜ਼ੈਂਟ ਕਰਦੇ ਨੇ। ਜਲੰਧਰ ਤੇ ਲੁਧਿਆਣਾ 'ਚ ਵਿਦਿਆਰਥੀ ਇਹਨਾਂ ਨੂੰ ਆਫਿਸ 'ਚ ਆ ਕੇ ਮਿਲ ਸਕਦੇ ਨੇ। ਸਭ ਤੋਂ ਵੱਡੀ ਖਾਸੀਅਤ, ਸਟੱਡੀ ਸਕੇਅਰ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ ਔਰ ਸੁਨੀਤਾ ਮੈਮ ਦੀ ਸਭ ਤੋਂ ਵੱਡੀ ਖਾਸੀਅਤ ਕਿ ਸੁਨੀਤਾ ਮੈਮ Canada ਦੀ ਬਹੁਤ ਐਕਸਪਰਟਾਈਜ਼ ਨੇ ਸੁਨੀਤਾ ਮੈਮ, ਔਰ ਬਹੁਤ ਵੱਡੀ ਗਿਣਤੀ 'ਚ Canada ਦੇ ਵੀਜ਼ਾ ਸਟੂਡੈਂਟਸ ਨੂੰ ਇਹਨਾਂ ਨੇ ਹੈਲਪ ਕੀਤੀ ਹੈ। ਹੁਣ ਸੁਨੀਤਾ ਮੈਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, ਫਿਰ ਮੈਂ ਟੌਪਿਕ ਤੇ ਅੱਗੇ ਵਧਾਂ।
Thank you so much.
Thank you so much ਜੀ। ਸੁਨੀਤਾ ਮੈਮ, ਮਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਸਟੂਡੈਂਟਸ ਦੇ ਰਿਫਿਊਜ਼ਲ ਆਏ। ਹਾਲਾਂਕਿ ਉਹਦੇ ਪਿੱਛੇ ਕਾਰਨ ਕੀ ਹੈ, ਮੈਂ ਤੁਹਾਡੇ ਤੋਂ ਸਮਝਣਾ ਚਾਹੂੰਗਾ, ਪਰ ਉਸ ਤੋਂ ਪਹਿਲਾਂ ਸੈਪਟੈਂਬਰ ਇਨਟੇਕ ਦੇ ਵਿੱਚ ਪੰਜਾਬ ਦੇ ਸਟੂਡੈਂਟਸ ਦਾ, ਇੰਡੀਅਨ ਸਟੂਡੈਂਟਸ ਦਾ ਫਿਊਚਰ ਕੀ ਹੈ? ਕੀ ਸਾਡੇ ਸਟੂਡੈਂਟਸ ਸੈਪਟੈਂਬਰ ਲਈ ਫਾਈਲਾਂ ਲਾਉਣ ਜਾਂ ਨਾ ਲਾਉਣ? ਕੀ Canada ਸੈਪਟੈਂਬਰ ਲਈ visa ਦੇਵੇਗਾ ਜਾਂ ਨਹੀਂ ਦੇਵੇਗਾ? ਕਿਉਂਕਿ ਮਈ 'ਚ ਬਹੁਤ ਜ਼ਿਆਦਾ ਰਿਫਿਊਜ਼ਲ ਆਏ, ਉਹਨਾਂ ਰਿਫਿਊਜ਼ਲਸ ਦੇ ਕਾਰਨ ਕੀ ਨੇ, ਤੁਸੀਂ ਬਾਅਦ ਦੇ ਵਿੱਚ ਦੱਸਣਾ।
ਸ਼ੋਰ। ਸੋ ਸੈਪਟੈਂਬਰ ਇਨਟੇਕ ਸਭ ਤੋਂ ਵੱਡਾ Canada ਦਾ ਇਨਟੇਕ ਹੀ ਸੈਪਟੈਂਬਰ ਇਨਟੇਕ ਹੈ, ਠੀਕ ਹੈ? ਤੇ ਵੀਜ਼ਾਸ ਬੱਚੇ ਨੂੰ ਪ੍ਰੋਬਲਮ ਬਿਲਕੁਲ ਨਹੀਂ ਆਏਗੀ ਜੇ ਸਟੂਡੈਂਟ ਆਪਣੇ ਅਕੈਡਮਿਕਸ ਤੇ ਫੋਕਸ ਕਰਦੇ ਆ, ਪ੍ਰੋਗਰਾਮ ਰਿਲੇਟਡ ਰੱਖਦੇ ਆ, ਜੇ ਉਹਨਾਂ ਦਾ ਐਜੂਕੇਸ਼ਨ ਕੋਈ ਅਨਐਕਸਪਲੇਨਡ ਗੈਪ ਨਹੀਂ ਹੈ ਵਿੱਚ, ਆਈਲੈਟਸ ਦੇ ਸਕੋਰਸ ਵਧੀਆ ਨੇ। PTE ਜੇ ਤੁਸੀਂ ਕਰ ਰਹੇ ਹੋ, ਕੋਸ਼ਿਸ਼ ਕਰੋ ਕਿ 60 ਤੋਂ ਪਲੱਸ ਜੇ ਬੈਂਡਸ ਆਂਦੇ, 60 ਤੋਂ ਪਲੱਸ ਜੇ ਤੁਹਾਡੇ ਮਾਰਕਸ ਆਂਦੇ ਹੈ, ਤਾਂ ਹੀ it is beneficial. ਉਸ ਤੋਂ ਇਲਾਵਾ ਜੇ ਫੰਡਸ ਸਹੀ ਤਰੀਕੇ ਆਪਾਂ ਸ਼ੋ ਕੀਤੇ ਹੈ, ਨਾਲੇ ਜਿਹੜੀ ਇਨਵੈਸਟਮੈਂਟ ਹੈ ਉਹ ਸਹੀ ਕੀਤੀ ਹੈ, ਰਾਈਟ? ਤੇ ਜੇ ਅਸੀਂ ਸਟੇਟਮੈਂਟ ਆਫ ਪਰਪਸ 'ਚ ਕਲੀਅਰਲੀ ਐਕਸਪਲੇਨ ਕਰਤਾ ਕਿ ਆਪਾਂ ਕਿਉਂ ਜਾ ਰਹੇ ਹਾਂ, ਕਿਹੜਾ ਪ੍ਰੋਗਰਾਮ, ਉਹ ਕੀ ਫਾਇਦਾ ਕਰੇਗਾ। So if all of these are taken care of, definitely visa the problem ਨਹੀਂ ਹੈ। ਸਾਡੇ ਵੀਜ਼ਾਸ ਹੁਣ ਵੀ ਆ ਰਹੇ ਹੈ, ਇਦਾਂ ਨਹੀਂ ਹੈ ਕਿ visa ਬਿਲਕੁਲ ਬੰਦ ਹੋ ਗਏ ਹੈ।
ਅੱਛਾ, ਇਹ ਗੱਲ ਬੜੀ ਚੱਲਦੀ ਹੈ ਜੀ ਕਿ Canada ਤੋਂ ਰਿਫਿਊਜ਼ਲਾਂ ਬਹੁਤ ਆਈਆਂ ਮਈ ਤੋਂ। ਇਹ ਗੱਲ ਕਿੰਨੀ ਕੁ ਸੱਚੀ ਹੈ? ਜੇ ਸੱਚੀ ਹੈ ਤੇ ਇਹਦੇ ਪਿੱਛੇ ਕਾਰਨ ਕੀ ਰਹੇ?
Canada ਤੋਂ ਜਿਹੜਾ ਰਿਫਿਊਜ਼ਲ ਰੇਟ ਹੈ ਮਈ ਇਨਟੇਕ ਦਾ ਸਪੈਸੀਫਿਕਲੀ ਜੇ ਆਪਾਂ ਗੱਲ ਕਰੀਏ, ਉਹ ਡੈਫੀਨਿਟਲੀ ਥੋੜਾ ਜਿਹਾ ਹਾਈ ਹੋ ਗਿਆ। ਰੀਜ਼ਨ ਬੀਇੰਗ, ਜਦੋਂ Canada ਨੇ post graduate work permit related courses ਦੀ ਡਿਕਲੇਰੇਸ਼ਨ ਦਿੱਤੀ ਸੀਗੀ ਨਵੰਬਰ ਇਨਟੇਕ ਚ, ਨਵੰਬਰ ਮੰਥ ਚ, ਉਹਦੇ ਚ ਕੁਝ ਪ੍ਰੋਗਰਾਮਸ ਇਦਾਂ ਦੇ ਕਰਤੇ ਜਿਹੜੇ ਕਿ ਸਟੂਡੈਂਟਸ ਨੂੰ ਫਿਟ ਕਰਨ ਦੀ ਕੋਸ਼ਿਸ਼ ਏਜੰਟਸ ਕਰ ਰਹੇ ਸੀਗੇ, ਉਹ ਵਾਕਈ ਚ ਉਹ ਪ੍ਰੋਗਰਾਮ ਚ ਹੋ ਸਕਦਾ ਐਲੀਜੀਬਲ ਬੱਚਾ ਨਾ ਵੀ ਸੀ।
That is number one. Number two, ਜੇ ਮੈਂ ਪਿਛਲੇ ਰਿਫਿਊਜ਼ਲਸ ਦੀ ਗੱਲ ਕਰਾਂ, ਜਿੰਨੇ ਵੀ ਮੈਂ ਰਿਫਿਊਜ਼ਲਸ ਅਸੈਸ ਕੀਤੇ ਹੈ, ਮੇਜਰ ਰਿਫਿਊਜ਼ਲ ਆ ਤਾਂ ਆ ਰਿਹਾ ਹੈ because ਬੱਚੇ ਦਾ Fund 'ਚ ਇਸ਼ੂ ਹੈ। ਬੱਚੇ ਨੇ ਸਿਰਫ fees ਸਾਲ ਦੀ ਪੇ ਕਰਤੀ ਤੇ G I C ਨਹੀਂ ਭਰਿਆ। ਕਿੱਥੇ ਬੱਚੇ ਨੇ ਇੱਕ ਸਮੈਸਟਰ ਦੀ fees ਲਾ ਕੇ ਸਿਰਫ ਫਾਈਲ ਲਾਤੀ ਹੈ, ਨਾਲੇ ਬੱਚੇ ਨੂੰ ਇਹ ਨਹੀਂ ਪਤਾ ਕਿ ਉਹਦੀ ਫਾਈਲ 'ਚ ਲੱਗਿਆ ਕੀ ਸੀ। That means statement of purpose ਨਹੀਂ ਪਤਾ, ਫਾਰਮਸ ਨਹੀਂ ਪਤਾ ਉਹਨਾਂ ਨੂੰ, ਐਕਸਟਰਾ ਜਿਹੜਾ ਗੈਪ ਕਵਰ ਹੈ ਉਹ ਨਹੀਂ ਪਤਾ। ਸੋ ਉਹਦੇ ਕਰਕੇ ਰਿਫਿਊਜ਼ਲਸ ਕਾਫੀ ਜ਼ਿਆਦਾ ਆਏ ਹੈ।
ਅੱਛਾ, ਇਹ ਤੁਹਾਡੀ ਨਜ਼ਰ 'ਚ, ਜਿਵੇਂ ਤੁਸੀਂ ਦੱਸਿਆ ਕਿ ਸਟੇਟਮੈਂਟ ਆਫ ਪਰਪਸ ਜਿਹੜੀ ਹੈ ਉਹ ਬਹੁਤ ਜ਼ਿਆਦਾ ਕਲੀਅਰ ਨਹੀਂ ਸੀ, ਕੀ Canada 'ਚ ਇਹ ਚੀਜ਼ਾਂ ਸਾਰੀਆਂ ਮੈਟਰ ਕਰਦੀਆਂ ਨੇ ਅੱਜਕੱਲ? ਮੈਂ ਤਾਂ ਇਹ ਸੁਣਿਆ ਕਿ ਬਹੁਤ ਸਾਰੇ ਏਜੰਟਸ ਕਹਿੰਦੇ ਨੇ ਕਿ ਛੇ ਮਹੀਨੇ ਦੀ fees ਦਿਓ ਤੇ ਅਪਲਾਈ ਕਰ ਲਓ। ਬਹੁਤ ਸਾਰੇ ਵਿਦਿਆਰਥੀਆਂ ਨੇ ਇਸ ਤਰ੍ਹਾਂ ਹੀ ਕੀਤਾ।
Because ਵਿਦਿਆਰਥੀਆਂ ਨੇ ਇਦਾਂ ਕੀਤਾ ਹੈ, ਤਾਂ ਕਰਕੇ ਰਿਫਿਊਜ਼ਲ ਬਹੁਤ ਹਾਈ ਹੋ ਗਿਆ, ਠੀਕ ਹੈ। ਤੇ S D S ਨੂੰ ਕੈਨੇਡੀਅਨ ਐਮਬੈਸੀ ਨੇ ਡਿਸੋਲਵ ਕਰਤਾ ਸੀਗਾ, ਰਾਈਟ? ਉਹਦੇ ਕਰਕੇ ਸਾਰਿਆਂ ਨੂੰ ਇਦਾਂ ਲੱਗਿਆ ਕਿ ਚਲੋ ਹੁਣ ਤਾਂ ਬਹੁਤ ਜ਼ਿਆਦਾ fees ਦੀ ਇਨਵੈਸਟਮੈਂਟ ਵੀ ਨਹੀਂ ਹੈਗੀ, G I C ਵੀ ਨਹੀਂ ਹੈ, but ideally the embassy is still considering those points. So please ਆਪਣਾ ਆਈਲੈਟਸ ਆਪਣੇ ਆਈਲੈਟਸ ਤੇ ਧਿਆਨ ਦਿਓ, ਆਪਣੇ ਪ੍ਰੋਗਰਾਮ ਤੇ ਧਿਆਨ ਦਿਓ, ਆਪਣੇ ਫੰਡਸ ਤੇ ਡੈਫੀਨਿਟਲੀ ਧਿਆਨ ਦਿਓ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਦੀ ਫਾਈ- ਉਹਨਾਂ ਦੀ ਫਾਈਲ 'ਚ ਕੀ ਲੱਗਿਆ, ਇਹਦੀ ਦਿੱਕਤ ਕੀ ਹੈ? ਜਦੋਂ ਰਿਫਿਊਜ਼ਲ ਆ ਗਈ ਤੇ ਕੀ ਫਿਰ ਰੀਲੌਜ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ ਉਹਨਾਂ ਸਟੂਡੈਂਟਸ ਨੂੰ? ਕਿਉਂਕਿ ਬਹੁਤ ਸਾਰੇ ਸਟੂਡੈਂਟਸ ਨੇ, ਸੁਨੀਤਾ ਮੈਮ, ਜਿਹੜੇ ਰੀਫਾਈਲ ਕਰਨਾ ਚਾਹੁੰਦੇ ਨੇ। ਹੁਣ ਮੈਨੂੰ ਇਹ ਵੀ ਤੁਸੀਂ ਨਾਲ ਨਾਲ ਦੱਸੋ, ਤੁਸੀਂ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੇ ਜਿਨ੍ਹਾਂ ਨੂੰ ਰੀਲੌਜ ਕਰਦੇ ਹੋ? ਅਗਰ ਕਿਸੇ ਨੇ ਤੁਹਾਡੇ ਤੋਂ ਰੀਫਾਈਲ ਕਰਾਉਣੀ ਹੈ ਸਪਟੰਬਰ ਇਨਟੇਕ ਲਈ, ਤੇ ਤੁਹਾਨੂੰ ਕੀ ਕੀ ਚਾਹੀਦਾ ਉਸ ਸਟੂਡੈਂਟ ਤੋਂ?
ਜਿਹੜੇ ਸਟੂਡੈਂਟ ਨੇ ਰੀਐਪਲੀਕੇਸ਼ਨ ਕਰਨੀ ਹੈ, ਉਹ ਇੱਕ ਚੀਜ਼ ਧਿਆਨ ਰੱਖੇ ਕਿ ਜਦੋਂ ਆਪਾਂ ਐਮਬੈਸੀ ਨੂੰ ਇੱਕ ਵਾਰੀ ਕੋਈ ਇਨਫੋਰਮੇਸ਼ਨ ਦੇ ਦਿੰਦੇ ਹਾਂ, ਸਾਨੂੰ ਉਹ ਅੱਗੇ ਕਦੀ ਵੀ ਜ਼ਿੰਦਗੀ 'ਚ ਕੰਟਰਾਡਿਕਟ ਨਹੀਂ ਕਰਨਾ ਹੈ। ਉਹਦੇ ਕਰਕੇ ਅਦਰਵਾਈਜ਼ ਸਾਡਾ ਬੈਨ ਵੀ ਲੱਗ ਸਕਦਾ ਹੈ, because that is the level that the embassy considers ਕਿ ਤੁਸੀਂ ਜਿਹੜੀ ਇਨਫੋਰਮੇਸ਼ਨ ਉਹਨਾਂ ਨੂੰ ਦਿੱਤੀ ਹੈ, ਉਹ ਇੰਨੀ ਸੀਰੀਅਸ ਇਨਫੋਰਮੇਸ਼ਨ ਹੈ ਕਿ ਤੁਸੀਂ ਕੰਟਰਾਡਿਕਟ ਨਹੀਂ ਕਰ ਸਕਦੇ। ਜਿਹੜੇ ਸਟੂਡੈਂਟਸ ਨੂੰ ਪ੍ਰੋਪਰਲੀ ਪਤਾ ਹੈ ਕਿ ਉਹਨਾਂ ਦੀ ਫਾਈਲ 'ਚ ਪਿੱਛੇ ਕੀ ਲੱਗਿਆ ਸੀਗਾ, ਉਹ ਸਾਰੇ ਸਟੂਡੈਂਟਸ welcome ਹੈ, they can reapply. ਅਸੀਂ ਉਹਨਾਂ ਦੀ ਫਾਈਲ ਅਸੈਸ ਕਰਕੇ ਦੱਸ ਦਾਂਗੇ। ਕੁਝ ਸਟੂਡੈਂਟਸ ਜਿਹੜੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਕਿ ਉਹਨਾਂ ਦੀ ਫਾਈਲ 'ਚ ਕੀ ਲੱਗਿਆ ਸੀਗਾ, ਜੇ ਕੋਈ ਗੈਪ ਨਹੀਂ ਸੀ ਤੁਹਾਡੀ ਅਕੈਡਮਿਕਸ 'ਚ, ਫਿਰ ਬਹੁਤ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਹੈ, because statement of purpose is a personalized document ਜਿਹੜੀ change ਹੋ ਜਾਂਦੀ ਹੈ। ਸੋ ਜੇ S O P ਦੇ ਬੇਸਿਸ ਤੇ ਤੁਹਾਡਾ ਵੀਜ਼ਾ ਰਿਫਿਊਜ਼ ਹੋਇਆ ਹੋਣਾ, I will definitely let you know ਕਿ ਉਹਨੂੰ ਕਿੱਦਾਂ ਇੰਪਰੂਵ ਕਰਕੇ ਫੇਰ ਤੋਂ ਫਾਈਲ ਲਾ ਸਕਦੇ ਹੋ, because ਕਈ ਵਾਰੀ ਇਨ ਦਾ ਪਾਸਟ, ਕਿਉਂਕਿ ਮੈਂ ਪਿਛਲੇ ਸਤਾਰਾਂ ਸਾਲਾਂ ਤੋਂ ਸਟੂਡੈਂਟ ਵੀਜ਼ਾ ਇੰਡਸਟਰੀ 'ਚ ਹੈਗੀ ਹਾਂ। ਆਲਮੋਸਟ ਦਸ ਪੰਦਰਾਂ ਹਜ਼ਾਰ ਬੱਚਿਆਂ ਨੂੰ ਮੈਂ ਭੇਜ ਚੁੱਕੀ ਹਾਂ ਬਾਹਰ, and specifically Canada has always been a favourite destination Punjab ਦੇ ਬੱਚਿਆਂ ਦਾ। ਤੇ ਮੈਂ ਇਦਾਂ ਵੀ ਮੈਂ ਫਾਈਲਸ ਲਾਈ ਹੈ ਕਿ ਜਿਹੜੇ ਬੱਚਿਆਂ ਦੇ ਦੋ ਦੋ ਤਿੰਨ ਤਿੰਨ ਵਾਰੀ ਰਿਫਿਊਜ਼ਲ ਆ ਗਏ ਸੀਗੇ, ਬਟ ਚੌਥੀ ਵਾਰੀ ਜਦੋਂ ਸਟੂਡੈਂਟ ਮੇਰੇ ਕੋਲ ਆਇਆ, ਮੈਂ ਸਹੀ ਤਰੀਕੇ ਫਾਈਲ ਨੂੰ ਅਸੈਸ ਕਰਕੇ, ਸਟੇਟਮੈਂਟ ਆਫ ਪਰਪਸ 'ਚ ਸਾਰਾ ਕੁਝ ਐਕਸਪਲੇਨ ਕਰਕੇ ਫਾਈਲ ਲਾਈ ਤੇ ਵੀਜ਼ਾ ਆ ਗਿਆ। So embassy is not that you know reluctant to give you a visa.
ਬਿਲਕੁਲ ਠੀਕ ਹੈ। ਸੋ ਜਿਹੜੇ ਕਾਰਨ ਨੇ ਰਿਫਿਊਜ਼ਲ ਦੇ, ਮੇਜਰ ਕਾਰਨ ਜਿਹੜੇ ਮਈ ਇਨਟੇਕ ਦੇ ਵਿੱਚ ਰਹੇ, ਜੇ ਤੁਸੀਂ ਦੱਸ ਸਕੋ ਕਿਹੜੇ ਇੱਕ ਦੋ ਮੇਜਰ ਕਾਰਨ ਰਹੇ?
ਪਹਿਲਾ ਕੋਰਸ ਰਿਲੇਟਿਵਿਟੀ, ਦੂਜਾ funds, and third, if you would want to know, it is uh, English language abilities. P T E ਦੇ ਕਰਕੇ ਵੀ ਬੱਚਿਆਂ ਦੇ ਵੀਜ਼ਾ ਡਿਨਾਈ ਹੋਏ ਸੀਗੇ।
ਅੱਛਾ, ਪਰ ਪਰ ਸਾਰੇ ਸਟੂਡੈਂਟ ਕਹਿੰਦੇ ਨੇ, ਦੇਖੋ ਜੀ, ਅਸੀਂ S O P ਵੀ ਲਗਾਈ ਸੀ ਤੇ ਜਿਹੜਾ ਤੁਸੀਂ ਪਹਿਲਾ ਰੀਜ਼ਨ ਦੱਸਿਆ, ਸਾਰੇ ਸਟੂਡੈਂਟ ਕਹਿੰਦੇ ਅਸੀਂ ਕੋਰਸ ਵੀ ਰੈਲੇਵੈਂਟ ਲਿਆ ਸੀ।
ਰਾਈਟ, ਸੋ ਇਸ ਤਰੀਕੇ ਦੇ ਜਿਹੜੇ ਵੀ ਸਟੂਡੈਂਟਸ ਹੈਗੇ ਜਿਨ੍ਹਾਂ ਨੂੰ ਲੱਗਦਾ ਕਿ ਉਹਨਾਂ ਨੇ ਸਾਰਾ ਕੁਝ ਠੀਕ ਕੀਤਾ ਸੀਗਾ ਬਟ ਫਿਰ ਵੀ ਉਹਨਾਂ ਦਾ ਵੀਜ਼ਾ ਨਹੀਂ ਆਇਆ, ਆਈ ਵੁੱਡ ਰੈਕਮੈਂਡ ਕਿ ਉਹ ਸਟੂਡੈਂਟ ਸਾਡੇ ਕੋਲ ਆਉਣ, because ਇੱਕ ਵਾਰੀ ਜੇ ਅਸੀਂ ਉਹਨਾਂ ਦੀ ਓਵਰਆਲ ਪ੍ਰੋਫਾਈਲ ਅਸੈਸ ਕਰ ਲਾਂਗੇ, ਅਸੀਂ ਕਲੀਅਰਲੀ ਦੱਸ ਸਕਦੇ ਹਾਂ ਕਿ ਹੁਣ ਗੁੰਜਾਇਸ਼ ਹੈ ਵੀ ਜਾਂ ਨਹੀਂ। ਸੋ ਜੇ ਤਾਂ ਗੁੰਜਾਇਸ਼ ਬਿਲਕੁਲ ਹੀ ਨਹੀਂ ਹੋਗੀ, ਜੇ ਸਾਰਾ ਕੁਝ ਕੀਤਾ ਹੈਗਾ ਹੈ ਫਿਰ ਵੀ ਨਹੀਂ ਫਾਈਲ ਵੀਜ਼ਾ ਆਇਆ ਐਂਡ ਕੋਰਸ we relevant ਸੀਗਾ, then we might not be able to help, right? But ਜੇ ਕੋਈ ਵੀ ਗੁੰਜਾਇਸ਼ ਹੈ, ਆਪਾਂ ਉਹਨੂੰ ਐਕਸਪਲੇਨ ਕਰਕੇ ਐਮਬੈਸੀ ਦੇ ਜਿਹੜੇ ਰੀਐਪਲੀਕੇਸ਼ਨ letter ਹੈ, ਆਪਾਂ ਇੱਕ ਅਪੀਲ ਵਰਗੀ letter ਲਿਖਦੇ ਆਪਾਂ, ਜਿਹੜਾ ਰਿਫਿਊਜ਼ਲ ਦੇ ਜਿੰਨੇ ਵੀ ਪੁਆਇੰਟਸ ਦਿੱਤੇ ਹੁੰਦੇ ਐਮਬੈਸੀ ਨੇ, ਉਹਦੇ ਅਗੇਂਸਟ ਅਸੀਂ ਆਪਣੀ ਐਕਸਪਲੇਨੇਸ਼ਨ ਲਿਖ ਕੇ ਫਿਰ ਐਮਬੈਸੀ 'ਚ ਫਾਈਲ ਲਾਉਂਦੇ ਹਾਂ ਐਂਡ we get visas.
ਬਿਲਕੁਲ ਠੀਕ ਹੈ। ਸੋ ਹੁਣ ਮੈਂ ਇੱਕ ਸੈਪਟੈਂਬਰ ਇਨਟੇਕ ਦੇ ਸਵਾਲ ਤੇ ਫੇਰ ਆ ਜਾ। ਸੈਪਟੈਂਬਰ ਇਨਟੇਕ ਕਿੰਨਾ ਕੁ ਕਾਮਯਾਬ ਰਹਿ ਸਕਦਾ ਹੈ ਮਈ ਦੇ ਮੁਕਾਬਲੇ, ਸੁਨੀਤਾ ਮੈਮ?
ਮਈ ਦੇ ਮੁਕਾਬਲੇ there are very high chances ਕਿ ਸੈਪਟੈਂਬਰ 'ਚ ਆਪਾਂ ਵੋਲਿਊਮ ਬਹੁਤ ਜ਼ਿਆਦਾ ਦੇਖ ਸਕਦੇ ਹਾਂ ਕਿ ਸੈਪਟੈਂਬਰ 'ਚ ਵੀਜ਼ਾ ਆਣਗੇ। It will not be like May intake. Two reasons. One, ਇੱਕ ਤਾਂ ਸੈਪਟੈਂਬਰ 'ਚ ਸਾਰੇ ਹੀ ਪ੍ਰੋਗਰਾਮਸ ਅਵੇਲੇਬਲ ਹੁੰਦੇ ਆ, ਨਾਲੇ ਬੱਚੇ ਵੀ ਥੋੜੇ ਜਿਹੇ ਹੁਣ ਜ਼ਿਆਦਾ ਅਵੇਅਰ ਹੋ ਗਏ, ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਸ ਚੀਜ਼ ਦੇ ਕਰਕੇ ਵੀਜ਼ਾ ਨਹੀਂ ਆਂਦਾ। ਸੋ ਬੱਚੇ ਥੋੜੇ ਜਿਹੇ ਜ਼ਿਆਦਾ ਪ੍ਰੋਫਾਈਲ ਨੂੰ ਇੰਪਰੋਵਾਈਜ਼ ਕਰਕੇ ਤੇ ਜਿਹੜੇ ਦੋ ਹਜ਼ਾਰ ਪੱਚੀ ਪਾਸ ਆਊਟ ਸਟੂਡੈਂਟਸ ਵੀ ਹੈਗੇ, ਉਹਨਾਂ ਉਹ ਵੀ ਲਾਈਨ 'ਚ ਲੱਗ ਜਾਣਗੇ। ਸੋ ਵੀਜ਼ਾ ਦੇ chances for September intake are far brighter compared to the May intake if the files are prepared and presented properly. ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ, ਚਲੋ, thank you so much. So Sunita ma'am ਨੇ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਕਰ ਸਕਦੇ ਹੋ, WhatsApp ਕਰ ਸਕਦੇ ਹੋ, ਸੁਨੀਤਾ ਮੈਮ ਨੂੰ ਮਿਲ ਸਕਦੇ ਹੋ। Thank you so much.
Thank you so much, sir.